ਵਿਦੇਸ਼ ਤੋਂ ਪੰਜਾਬੀਆਂ ਦੇ ਲਈ ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀ ਇਕੱਤੀ ਸਾਲਾਂ ਨੌਜਵਾਨ ਨਿਰਮਲ ਸਿੰਘ ਦੀ ਅਚਾਨਕ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਛਾਪਿਆਂਵਾਲੀ ਨੇੜੇ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਨਿਰਮਲ ਸਿੰਘ ਦੋ ਸਾਲ ਪਹਿਲਾਂ ਹੀ ਇਟਲੀ ਪਹੁੰਚਿਆ ਸੀ, ਪਰ ਪੇਪਰਾਂ ਦੀ ਆਸ ਦੇ ਵਿੱਚ ਆਪਣੀ ਮੰਜ਼ਿਲ ਉੱਤੇ ਨਹੀਂ ਪਹੁੰਚ ਪਾਇਆ। ਬੀਤੇ ਦਿਨ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਮਾਤਾ ਵਰਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਪਤੀ ਅਜੀਤ ਸਿੰਘ ਦਾ ਸਾਇਆ ਵੀ ਪਰਿਵਾਰ ਦੇ ਸਿਰ ਤੋਂ ਉੱਠ ਚੁੱਕਿਆ ਹੈ ਅਤੇ ਘਰ ਦੀ ਆਰਥਿਕ ਹਾਲਤ ਵੀ ਬਹੁਤ ਮਾੜੀ ਹੈ। ਘਰ ਦੇ ਹਾਲਾਤਾਂ ਨੂੰ ਬਦਲਣ ਦੇ ਲਈ ਉਹਨਾਂ ਨੇ ਆਪਣੇ ਪੁੱਤ ਨੂੰ ਇਟਲੀ ਭੇਜਿਆ ਸੀ, ਲੇਕਿਨ ਪਤਾ ਨਹੀਂ ਸੀ ਕਿ ਰੱਬ ਦਾ ਇਹ ਭਾਣਾ ਵਰਤ ਜਾਣਾ। ਉੱਥੇ ਹੀ ਮ੍ਰਿਤਕ ਨਿਰਮਲ ਸਿੰਘ ਦੀ ਪਤਨੀ ਕਿਰਨਪ੍ਰੀਤ ਕੌਰ ਨੇ ਰੋਂਦੇ ਕੁਰਲਾਉਂਦੇ ਹੋਏ ਦੱਸਿਆ ਕਿ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਹਨ ਕਿ ਅਸੀਂ ਮ੍ਰਿਤਕ ਦੇਹ ਭਾਰਤ ਮੰਗਵਾ ਸਕੀਏ। ਉਹਨਾਂ ਨੇ ਭਾਰਤ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਤੀ ਦੀ ਮ੍ਰਿਤਕ ਦੇਹ ਨੂੰ ਵਾਪਸ ਪੰਜਾਬ ਲਿਆ ਕੇ ਉਹਨਾਂ ਨੂੰ ਸੌਂਪਿਆ ਜਾਵੇ। ਤੇ ਪਿੱਛੇ ਪਰਿਵਾਰ ਵਿੱਚ ਬਜ਼ੁਰਗ ਮਾਤਾ, ਪਤਨੀ ਅਤੇ ਪੰਜ ਸਾਲਾਂ ਦਾ ਪੁੱਤਰ ਹੀ ਰਹਿ ਗਏ ਨੇ।
ਤੇ ਪੁੱਤ ਆਪਣੇ ਵੱਲੋਂ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ। ਸਾਨੂੰ ਨਹੀਂ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ, ਕੀ ਨਹੀਂ ਵਾਪਰਿਆ। ਸਾਨੂੰ ਤੇ ਫੋਨ ਹੀ ਆਇਆ ਵਾ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ। ਅਸੀਂ ਤਾਂ ਹੁਣ ਇਹੋ ਵਾਰ ਅਪੀਲ ਕਰਦੇ ਹਾਂ ਕਿ ਸਾਡੀ ਹੈਲਪ ਕਰੋ, ਸਾਡੀ ਵੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ। ਮੈਂ ਇੱਕ ਵਾਰ ਆਪਣੇ
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਨੂੰ?
ਐਕਸੀਡੈਂਟ ਸਤਾਰਾਂ ਤਰੀਕ ਦਾ ਹੋਇਆ ਵਾ।
ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇੱਥੇ ਇੰਡੀਆ ਵਿੱਚ ਆਈ ਨਹੀਂ ਅਜੇ?
ਨਹੀਂ, ਧੀਆਂ ਨਹੀਂ ਆਈ। ਅਸੀਂ ਇਹੋ ਅਪੀਲ ਕਰਦੇ ਹਾਂ, ਸਾਡੀ ਹੈਲਪ ਕਰੋ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਬੱਚੇ।
ਕੀ ਕੀ ਕਾਰਨ ਹੈ ਇੰਡੀਆ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ?
ਹਾਂਜੀ, ਅਸੀਂ ਉੱਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ, ਉਹ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ, ਇੰਡੀਆ ਭੇਜਾਂਗੇ, ਪਰ ਹਾਲੇ ਤੱਕ ਸਾਨੂੰ
ਟਾਈਮ ਲੱਗੂਗਾ।
ਟਾਈਮ ਲੱਗੂਗਾ ਥੋੜ੍ਹਾ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ, ਇੱਕ ਦੋ ਕਾਕੇ, ਇੱਕ ਗੁੱਡੀ।
ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ 'ਚ ਰਹਿੰਦਾ ਸੀ।
ਅਹ ਕਿਹੜੇ ਕੰਮ ਕਰਦੇ ਸੀ?
ਬਿਲਡਿੰਗ ਦਾ ਕੰਮ ਕਰਦਾ ਸੀ।
ਵੈਲਡਿੰਗ ਦੇ ਕੰਮ ਕਰਦੇ?
ਹਾਂਜੀ।
ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ?
ਇਹ ਐਕਸੀਡੈਂਟ ਹੋਇਆ ਭਾਈ ਉਹਦਾ।
ਤੁਹਾਨੂੰ ਕਿਵੇਂ ਪਤਾ ਲੱਗਾ?
ਉਹਦੇ ਫਰੈਂਡ ਨੇ ਕਾਲ ਕੀਤਾ, ਮੇਰੀ ਭਾਬੀ ਦਾ ਬ੍ਰਦਰ ਆ ਉੱਥੇ, ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇੱਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ। ਉਹ ਫਿਰ ਪਤਾ ਲੱਗਾ ਸਾਨੂੰ ਸਾਰਾ, ਉਹਨੇ ਸਾਨੂੰ ਕਾਲ ਕੀਤੀ ਸੀ।
ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ?
ਇਹ ਇੱਕ ਵੀਕ ਹੋ ਚੱਲਿਆ ਹੈ, ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ।
ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ?
ਨਹੀਂ ਸਰ, ਹਾਲੇ ਨਹੀਂ ਕੋਈ।
ਕੀ ਕਾਰਨ ਡੈੱਡ ਬੋਡੀ ਨਾ ਆਉਣ ਦਾ ਕਾਰਨ ਕੀ?
ਇਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਹਾਂ ਐਨ ਆਰ ਆਈ ਵੀਰਾਂ ਅਗਾੜੀ ਅਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬਾਡੀ ਆ ਉਹ ਜਲਦ ਤੋਂ ਜਲਦ ਇੰਡੀਆ ਭੇਜੀ ਜਾਵੇ, ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀਂ ਸਾਰੇ ਕਰਮ ਕਰ ਲੈਣ।
ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ?
ਹਾਂਜੀ, ਉਹਨਾਂ ਦਾ ਇੱਕ ਬੇਟਾ ਆ ਪੰਜ ਸਾਲ ਦਾ, ਪਿੱਛੇ ਉਹਦੀ ਇੱਕ ਵਾਈਫ ਆ।
ਸੁਣਨ ਦੇ ਵਿੱਚ ਆ ਰਿਹਾ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਜਿਹੜਾ ਥੋੜ੍ਹਾ ਟਾਈਮ ਪਹਿਲੇ ਹੋਇਆ ਸੀਗਾ।
ਹਾਂਜੀ, ਸਾਡੇ ਪਿਤਾ ਜੀ ਦਾ ਦੇਹਾਂਤ ਨੂੰ ਨੌ ਸਾਲ ਹੋ ਜਾਣੇ ਆ ਅਤੇ ਬਸ ਸਾਰਾ ਘਰ ਇਹਦੇ ਸਿਰ 'ਤੇ ਹੀ, ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ। ਜੋ ਰੋਜੀ ਰੋਟੀ ਖਾਂਦੇ ਸੀ ਅਸੀਂ ਇਹਦੇ ਸਿਰ 'ਤੇ ਸਾਰੀ।
ਕਿੰਨੇ ਟਾਈਮ ਤੋਂ ਗਏ ਸੀਗੇ ਬਾਹਰ?
ਇਹ ਤਿੰਨ ਸਾਲ ਹੋ ਜਾਣੇ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਟਾਈਮ?
ਮੰਗ ਬਸ ਇਹੀ ਐਨ ਆਰ ਆਈ ਵੀਰਾਂ ਅਗਾੜੀ ਅਤੇ ਪੰਜਾਬ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦ ਸਾਡੇ ਭਾਰਤ ਭੇਜੀ ਜਾਵੇ ਅਤੇ ਜਿਹੜੀ ਸਾਡੀ ਮਦਦ ਕੀਤੀ ਜਾਵੇ।